ਭਾਰਤੀ ਆਮ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸਤੀਸ਼ ਕੁਮਾਰ ਨਾਹਰ ਨੇ ਮੋਦੀ ਸਰਕਾਰ ਦੀ ਨੀਤੀਆਂ ਤੋਂ ਖੁਸ਼ ਹੋ ਕੇ ਬਿਨਾਂ ਕਿਸੇ ਸ਼ਰਤ ਤੋਂ ਭਾਰਤੀ ਜਨਤਾ ਪਾਰਟੀ ਦੇ ਜਲੰਧਰ ਲੋਕ ਸਭਾ ਹਲਕਾ ਤੋਂ ਉਮੀਦਵਾਰ ਸੁਸ਼ੀਲ ਰਿੰਕੂ ਨੂੰ ਸਮਰਥਨ ਦੇਣ ਦਾ ਐਲਾਨ ਕਰ ਦਿੱਤਾ। ਭਾਰਤੀ ਆਮ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸਤੀਸ਼ ਕੁਮਾਰ ਨਾਹਰ ਨੇ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਬਿਨਾਂ ਕਿਸੇ ਸ਼ਰਤ ਤੋਂ ਭਾਰਤੀ ਜਨਤਾ ਪਾਰਟੀ ਦੇ ਜਲੰਧਰ ਲੋਕ ਸਭਾ ਹਲਕਾ ਤੋਂ ਉਮੀਦਵਾਰ ਸੁਸ਼ੀਲ ਰਿੰਕੂ ਨੂੰ ਸਮਰਥਨ ਦੇਣ ਦਾ ਐਲਾਨ ਕਰ ਦਿੱਤਾ। ਹਲਕਾ ਕਰਤਾਰਪੁਰ ਵਿਖੇ ਸੋਮਵਾਰ ਸ਼ਾਮ ਨੂੰ ਹੋਏ ਸਮਾਗਮ ਦੌਰਾਨ ਇੱਕ ਭਰਵੇਂ ਇਕੱਠ 'ਚ ਭਾਰਤੀ ਆਮ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸਤੀਸ਼ ਕੁਮਾਰ ਨਾਹਰ ਦੀ ਪ੍ਰਧਾਨਗੀ ਹੇਠ ਪਾਰਟੀ ਅਹੁਦੇਦਾਰ ਅਤੇ ਵਰਕਰਾਂ ਦਾ ਹਜੂਮ ਹਾਜ਼ਰ ਹੋਇਆ, ਜਿੱਥੇ ਸਾਰਿਆਂ ਨੇ ਬਿਨਾਂ ਕਿਸੇ ਸ਼ਰਤ ਤੋਂ ਭਾਰਤੀ ਜਨਤਾ ਪਾਰਟੀ ਦੇ ਜਲੰਧਰ ਲੋਕ ਸਭਾ ਹਲਕਾ ਤੋਂ ਉਮੀਦਵਾਰ ਸੁਸ਼ੀਲ ਰਿੰਕੂ ਨੂੰ ਸਮਰਥਨ ਦਿੱਤਾ ਤੇ ਇੱਕ ਜੂਨ ਨੂੰ ਵੱਧ ਚੜ੍ਹ ਕੇ ਵੋਟਾਂ ਪਾ ਕੇ ਜੇਤੂ ਕਰਨ ਦਾ ਐਲਾਨ ਕੀਤਾ। ਇਸ ਮੌਕੇ ਸਮਾਗਮ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਜਲੰਧਰ ਲੋਕ ਸਭਾ ਹਲਕਾ ਤੋਂ ਉਮੀਦਵਾਰ ਸੁਸ਼ੀਲ ਰਿੰਕੂ ਨੇ ਸ਼ਿਰਕਤ ਕੀਤੀ ਤੇ ਉਹਨਾਂ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਉਹ ਧੰਨਵਾਦੀ ਹਨ ਭਾਰਤੀ ਆਮ ਜਨਤਾ ਪਾਰਟੀ ਦੇ ਕੌਮੀ ਪ੍ਰਧਾਨ ਸਤੀਸ਼ ਕੁਮਾਰ ਨਾਹਰ ਦੇ, ਜਿਨ੍ਹਾਂ ਨੇ ਮੋਦੀ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਮੈਨੂੰ ਬਿਨਾਂ ਕਿਸੇ ਸ਼ਰਤ ਦੇ ਸਮਰਥਨ ਦੇਣ ਦਾ ਵਾਅਦਾ ਕੀਤਾ ਤੇ ਮੈਂ ਵੀ ਭਾਰਤੀ ਆਮ ਜਨਤਾ ਪਾਰਟੀ ਨੂੰ ਭਰੋਸਾ ਦਿਵਾਉਂਦਾ ਹਾਂ ਕਿ ਆਪਸੀ ਤਾਲਮੇਲ ਬਣਾ ਕੇ ਲੋਕਾਂ ਦੇ ਵਿਕਾਸ ਕਾਰਜ ਕਰਾਵਾਂਗੇ। ਇਸ ਮੌਕੇ ਉਨ੍ਹਾਂ ਕਿਹਾ ਕਿ ਚੋਣਾਂ ਤੋਂ ਬਾਅਦ ਬਹੁਤ ਜਲਦ ਕਰਤਾਰਪੁਰ ਫਾਟਕ ਤੇ ਅੰਡਰ ਪਾਸ ਬਣਾ ਕੇ ਕਰਤਾਰਪੁਰ ਤੋਂ ਕਪੂਰਥਲਾ ਆਉਣ ਜਾਣ ਵਾਲੇ ਲੋਕਾਂ ਨੂੰ ਸਹੂਲਤ ਦੇ ਦਿੱਤੀ ਜਾਵੇਗੀ। ਇਸ ਮੌਕੇ ਵੱਡੀ ਗਿਣਤੀ 'ਚ ਦੋਵਾਂ ਪਾਰਟੀਆਂ ਦੇ ਅਹੁਦੇਦਾਰ ਸਾਹਿਬਾਨ ਅਤੇ ਵਰਕਰ ਸਾਹਿਬਾਨ ਹਾਜ਼ਰ ਸਨ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਮੇਰੇ ਵੀਰ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ, ਤੁਹਾਡੇ ਵਿੱਚ ਬੈਠੇ ਨੇ, ਆਪਣੇ ਵਿਚਾਰ ਦੱਸਣਗੇ। ਮੇਰੀਆਂ ਭੈਣਾਂ, ਮੇਰੀਆਂ ਭਰਾ, ਜਿੱਥੇ ਜਿੱਥੇ ਬੈਠੇ ਕੁਰਸੀਆਂ ਤੇ ਬਹਿ ਜਾਓ। ਮੇਰੇ ਭੈਣਾਂ ਗਾੜੀ, ਵੀਰਾਂ ਗਾੜੀ ਹੱਥ ਜੋੜ ਕੇ ਬੇਨਤੀ ਆ ਤੇ ਜਿਹੜੇ ਮੇਰੇ ਵੀਰ ਸਾਈਡਾਂ ਤੇ ਖੜੇ ਹੋਏ ਆ, ਕੁਰਸੀਆਂ ਤੇ ਬਹਿ ਜਾਓ। ਮੇਰੇ ਵੀਰ ਜੀ, ਹੱਥ ਜੋੜ ਕੇ ਬੇਨਤੀ ਆ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭੀਮ।
ਹਾਈਵੇ ਜਿਹੜੇ ਆ, ਉਹਨਾਂ ਦੇ ਕੰਮ ਕਰਨੇ ਆ, ਰੇਲਵੇ ਦੇ ਨਾਲ ਮੁਤੱਲਕ ਸਾਰੇ ਕੰਮ ਕਰਨੇ ਆ, ਐਵੀਏਸ਼ਨ ਦੇ ਮੁਤੱਲਕ ਜਿਹੜੇ ਏਅਰਪੋਰਟਾਂ ਦੇ ਨਾਲ ਲੱਗਦੇ ਕੰਮ ਹੈ, ਉਹ ਵੀ ਸਾਰੇ ਕਰਨੇ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਗਰੀਬਾਂ ਦੇ ਲਈ ਇੱਕ ਉਹਨਾਂ ਦੇ ਬਿਹਤਰ ਇਲਾਜ ਦੀ ਸੁਵਿਧਾ ਦੇ
ਹਾਂਜੀ ਨਾਹਰ ਸਾਹਿਬ, ਅੱਜ ਤੁਸੀਂ ਸਮਰਥਨ ਦੇ ਰਹੇ ਹੋ ਭਾਰਤੀ ਆਮ ਜਨਤਾ ਪਾਰਟੀ ਨੂੰ, ਕੀ ਤੁਸੀਂ ਗੱਲਬਾਤ ਹੋਈ?
ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਦੇਖੋ, ਅਸੀਂ ਕਾਫੀ ਸਮੇਂ ਤੋਂ ਵਿਚਾਰਨਾ ਕਰਦੇ ਸੀਗੇ ਕਿ ਪੰਜਾਬ ਵਾਸਤੇ ਕਿਹੜੀ ਸਰਕਾਰ ਸਹੀ ਰਹੇਗੀ। ਪੰਜਾਬ ਦੀ ਗੁੰਡਾਗਰਦੀ ਸ਼ਰੇਆਮ, ਨਸ਼ਾਖੋਰੀ ਸ਼ਰੇਆਮ। ਦੋ ਮਹੀਨੇ ਛੇ ਮਹੀਨੇ ਸਮਾਂ ਲਿਆ ਸੀ ਭਗਵੰਤ ਮਾਨ ਨੇ, ਪਰ ਦੋ ਸਾਲ ਤੋਂ ਜ਼ਿਆਦਾ ਸਮਾਂ ਹੋ ਗਿਆ, ਨਸ਼ਾ ਉਹ ਤੋਂ ਜ਼ਿਆਦਾ ਵੱਧ ਗਿਆ, ਗੁੰਡਾਗਰਦੀ ਏਦਾਂ ਹੋਈ ਪਈ ਹੈ, ਗੋਲੀਬਾਰੀ ਐਂ ਚੱਲੀ ਹੈ, ਦੀਵਾਲੀ ਪਟਾਕੇ ਚੱਲਦੇ ਹੁਣ। ਉਹ ਜੇਕਰ ਨੱਥ ਪਾ ਸਕਦੇ ਆ ਤਾਂ ਬੀਜੇਪੀ ਪਾ ਸਕਦੀ ਹੈ। ਇਹ ਸਾਰੇ ਮੁੱਦੇ ਦੇ ਦਿਓ, ਕਿਉਂਕਿ ਬੀਜੇਪੀ ਨੇ ਵਾਲਮੀਕ ਸਮਾਜ ਨੂੰ ਬਹੁਤ ਵਧੀਆ ਅੱਛੇ ਅੱਛੇ ਅਹੁਦੇ ਦਿੱਤੇ ਆ ਔਰ ਦੋ ਤੇ ਦੋ ਪੰਜਾਬ ਦਿੱਤੇ ਆ। ਇਸ ਕਰਕੇ ਅਸੀਂ ਪੂਰਾ ਮਨ ਬਣਾ ਕੇ ਪੂਰੀ ਸਾਡੀ ਪਾਰਟੀ ਨੇ ਅੱਜ ਪੂਰੇ ਜਲੰਧਰ ਚ ਤਨ ਮਨ ਨਾਲ ਸਮਰਥਨ ਬੀਜੇਪੀ ਨੂੰ ਦਿੱਤਾ ਵਾ।
ਤੁਹਾਡੀ ਪਾਰਟੀ ਜਲੰਧਰ 'ਚ ਸਮਰਥਨ ਦੇਗੀ, ਹੋਰ ਰਾਜ ਕਿਹੜਾ ਵਿੱਚ ਸਮਰਥਨ ਦੇਗੀ?
ਨਹੀਂ ਨਹੀਂ ਨਹੀਂ, ਸਿਰਫ ਜਲੰਧਰ, ਬੀਜੇਪੀ ਨੂੰ ਸਿਰਫ ਜਲੰਧਰ ਸਮਰਥਨ ਦੇ ਰਹੇ, ਬਾਕੀ ਜੋ ਸਾਡੀ ਕਾਰਵਾਈ ਉਹ ਦੇਖਦੇ ਰਹਾਂਗੇ ਪ੍ਰੋਗਰਾਮ ਦੇ।
ਢਾਈ ਸਾਲਾਂ ਤੋਂ ਕੋਈ ਬਿਆਨ ਨਹੀਂ ਉਹਨਾਂ ਦਾ ਲੇਬਰ ਬਾਰੇ। ਢਾਈ ਸਾਲਾਂ ਤੋਂ ਕੋਈ ਇਹਨਾਂ ਦਾ ਬਿਆਨ ਹੀ ਹੈ ਨਹੀਂ ਲੇਬਰ।
ਆਮ ਆਦਮੀ ਪਾਰਟੀ ਨੇ ਢਾਈ ਸਾਲ ਕਿਸਾਨਾਂ ਦੀ ਗੱਲ ਹੀ ਕੀਤੀ ਆ, ਪਰ ਮਜ਼ਦੂਰ ਸਾਡੇ ਬੰਦੇ ਮਜ਼ਦੂਰੀ ਕਰਦੇ ਆ ਸਵੇਰ ਤੋਂ ਸ਼ਾਮ ਦੇ, ਉਹਨਾਂ ਦਾ ਕੋਈ ਕਿਸੇ ਨੇ ਬਿਆਨ ਨਹੀਂ ਲਾਇਆ। ਸਾਨੂੰ ਪਤਾ ਬੀਜੇਪੀ ਇੱਕ ਐਸੀ ਪਾਰਟੀ ਆ ਜੋ ਉਹਨਾਂ ਦੇ ਸਮੇਂ ਸਰਕਾਰ ਬਣਨ ਤੋਂ ਮਜ਼ਦੂਰਾਂ ਦਾ ਸੋਚੇਗੀ।
ਇੱਕ ਜੂਨ ਨੂੰ ਵੋਟਾਂ ਪੈ ਰਹੀਆਂ, ਲੋਕਾਂ ਨੂੰ ਤੁਹਾਡੀ ਕੀ ਅਪੀਲ ਆ?
ਸਾਡੀ ਇਹ ਅਪੀਲ ਹੈ ਕਿ ਜੇਕਰ ਜਲੰਧਰ ਵਿਕਾਸ ਚਾਹੁੰਦੇ ਹੋ ਤਾਂ ਆਪਣੇ ਸੁਸ਼ੀਲ ਰਿੰਕੂ ਨੂੰ ਇੱਕ ਵੋਟ ਪਾ ਕੇ ਦੁਬਾਰਾ ਲੋਕ ਸਭਾ ਭੇਜੋ, ਕਿਉਂਕਿ ਉਹਨਾਂ ਨੇ ਜਿਹੜਾ ਐਮਪੀ ਰਿਹਾ ਸੀ ਕਾਫੀ ਲੋਕਾਂ ਦੀ ਗੱਲਾਂ ਕੀਤੀਆਂ ਅਤੇ ਜਲੰਧਰ ਵਾਸੀਆਂ ਦੇ ਕਾਫੀ ਕੁਝ ਕੀਤਾ ਵਾ, ਔਰ ਅਸੀਂ ਗਾਂਹ ਵੀ ਆਸ ਕਰਦੇ ਹਾਂ ਕਿ ਜਿੱਤਣ ਤੋਂ ਬਾਅਦ ਜਲੰਧਰ ਵਾਸੀਆਂ ਨੂੰ ਖੁਸ਼ਹਾਲ ਅਤੇ ਵਧੀਆ ਪ੍ਰਸ਼ਾਸਨ ਦੇਣਗੇ। ਜੈ ਭੀਮ, ਜੈ ਭਾਰਤ।
ਹਾਂਜੀ ਸਰ, ਅੱਜ ਭਾਰਤੀ ਆਮ ਜਨਤਾ ਪਾਰਟੀ ਤੁਹਾਨੂੰ ਆਪਣਾ ਸਮਰਥਨ ਦੇ ਰਹੇ ਹੈ, ਕੈਸਾ ਲੱਗ ਰਿਹਾ ਹੈ?
ਅੱਜ ਮੇਰੇ ਵੀਰ ਸਤੀਸ਼ ਕੁਮਾਰ ਨਾਹਰ ਜੀ ਆਪਣੀ ਪਾਰਟੀ ਸਮੇਤ ਅੱਜ ਉਹਨਾਂ ਨੇ ਪੂਰਾ ਸਮਰਥਨ ਹੈ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਦਿੱਤਾ। ਮੈਂ ਸਮਝਦਾ ਕਿ ਸਤੀਸ਼ ਨਾਹਰ ਜੀ ਜਿਹੜੇ ਲੰਬੇ ਸਮੇਂ ਤੋਂ ਜਿਹੜਾ ਸਮਾਜ ਦੇ ਲਈ ਅਹ, ਜਿਹੜਾ ਲਗਾਤਾਰ ਮਿਹਨਤ ਕਰ ਰਹੇ ਸੀ, ਕੰਮ ਕਰ ਰਹੇ ਸੀ, ਅੱਜ ਉਹਨਾਂ ਨਾਲ ਵੱਡੀ ਗਿਣਤੀ ਦੇ ਵਿੱਚ ਸਮਾਜ ਜੁੜਿਆ ਤੇ ਉਹਨਾਂ ਦਾ ਸਮਰਥਨ ਦੇਣ ਨਾਲ ਸਾਨੂੰ ਪਾਰਟੀ ਨੂੰ ਬਹੁਤ ਜਿਹੜਾ ਆਉਣ ਵਾਲੇ ਸਮੇਂ 'ਚ ਫਾਇਦਾ ਹੋਣ ਵਾਲਾ। ਔਰ ਮੈਂ ਉਹਨਾਂ ਦਾ ਆਪਣੀ ਪਾਰਟੀ ਦੇ ਵਿੱਚ ਵੀ ਸਵਾਗਤ ਕਰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ ਔਰ ਖਾਸ ਕਰਕੇ ਸੰਤ ਸਮਾਜ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਅੱਜ ਆਪਣਾ ਵਿਸ਼ਵਾਸ ਹੈ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਦਿੱਤਾ।
ਰਿੰਕੂ ਜੀ, ਤੁਸੀਂ ਦੇਖਣ ਤੋਂ ਆ ਰਿਹਾ ਹੋਣਾ ਕਿ ਪੂਰੇ ਦੇਸ਼ 'ਚ ਮੋਦੀ ਲਹਿਰ ਆ, ਪੰਜਾਬ 'ਚ ਕਿਸਾਨਾਂ ਦਾ ਵਿਰੋਧ, ਹੋਰ ਵੀ ਜਿਹੜੀ ਕਾਫੀ ਗੱਲਾਂ ਦੇਖਣ ਚ ਆ ਰਹੀਆਂ, ਤੁਹਾਨੂੰ ਲੱਗਦਾ ਪੰਜਾਬ 'ਚ ਬੀਜੇਪੀ ਨੂੰ ਮਿਲੇਗੀ ਬਹੁਮਤ?
ਦੇਖੋ, ਬਿਲਕੁਲ ਅੱਛਾ ਬਹੁਮਤ ਨਹੀਂ ਪਰ ਅੱਛਾ ਮਾਰਜਨ ਹੈ ਜਿਹੜਾ, ਅੱਛੀਆਂ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਨੂੰ ਜਿਹੜੀਆਂ ਪੰਜਾਬ ਦੇ ਵਿੱਚ ਮਿਲ ਰਹੀਆਂ। ਤੇ ਮੈਂ ਸਮਝਦਾ ਕਿ ਇੰਨੇ ਵਿਰੋਧ ਦੇ ਬਾਵਜੂਦ ਵੀ ਅਹ, ਜਿਹੜਾ ਇੰਨਾ ਅੱਛਾ ਪ੍ਰਦਰਸ਼ਨ ਹੈ ਜਿਹੜੀ ਭਾਰਤੀ ਜਨਤਾ ਪਾਰਟੀ ਕਰ ਰਹੀ ਹੈ, ਔਰ ਉਹ ਦਿਨ ਦੂਰ ਨਹੀਂ ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨਿਰੋਲ ਸਰਕਾਰ ਬਣੇਗੀ, ਜਿਹਦੇ ਨਾਲ ਪੰਜਾਬ ਦਾ ਵੀ ਭਲਾ ਹੋਏਗਾ, ਪੰਜਾਬ ਦੇ ਵਿੱਚ ਨਸ਼ੇ ਦਾ, ਗੁੰਡਾਗਰਦੀ ਦਾ ਜਿਹੜਾ ਖਾਤਮਾ ਹੈ, ਉਹ ਭਾਰਤੀ ਜਨਤਾ ਪਾਰਟੀ ਕਰੇਗੀ।
ਤੇ ਜਲੰਧਰ ਵਿੱਚ ਤੁਹਾਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਜਿਤਾਇਆ ਸੀਗਾ ਤੇ ਹੁਣ ਕਾਫੀ ਹੁਣ ਹਥਕੰਡੇ ਅਪਣਾ ਰਹੇ ਕਿ ਤੁਹਾਨੂੰ ਜਿਤਾਇਆ ਨਾ ਜਾਵੇ, ਵਿਰੋਧ ਹੋ ਰਹੇ ਆ, ਪ੍ਰਦਰਸ਼ਨ ਹੋ ਰਹੇ ਆ।
ਦੇਖੋ, ਇਹ ਤਾਂ ਹਰ ਪਾਰਟੀ ਨੇ ਆਪਣਾ ਕੰਮ ਕਰਨਾ ਹੈ, ਉਹਨਾਂ ਨੇ ਆਪਣਾ ਕਰਨਾ ਹੈ, ਅਸੀਂ ਆਪਣਾ ਕੰਮ ਕਰਨਾ ਹੈ। ਔਰ ਮੇਰਾ ਖਿਆਲ ਹੈ ਕਿ ਜਿਹੜੀਆਂ
ਅਹ ਨਰਿੰਦਰ ਮੋਦੀ ਜੀ ਦੀਆਂ ਜਿਹੜੀਆਂ ਪਾਲਿਸੀਆਂ, ਉਹਦੇ ਕਰਕੇ ਅੱਜ ਲੋਕ ਆ ਜਿਹੜੇ ਭਾਰਤੀ ਜਨਤਾ ਪਾਰਟੀ ਨੂੰ ਪੂਰਨ ਸਪੋਰਟ ਕਰ ਰਹੇ ਆ, ਸਾਥ ਦੇ ਰਹੇ ਆ ਔਰ ਦਿਨੋਂ ਦਿਨ ਪਾਰਟੀ ਦਾ ਗ੍ਰਾਫ ਹੈ ਜਿਹੜਾ ਵੱਧ ਰਿਹਾ।
ਸਰ, ਓਵਰਆਲ ਤੁਸੀਂ ਕੀ ਅਪੀਲ ਕਰਦੇ ਲੋਕਾਂ ਨੂੰ ਬੀਜੇਪੀ ਲਈ?
ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਇੱਕ ਤਾਂ ਵੋਟ ਕਰਨ ਜ਼ਰੂਰ ਜਾਓ, ਦੂਸਰਾ ਰਾਸ਼ਟਰ ਹਿੱਤ ਦੇ ਵਿੱਚ ਜਿਹੜਾ ਵੋਟ ਜ਼ਰੂਰ ਕਰੋ।